ਤੇ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਨਹੀਂ ਪਹੁੰਚਾ।
ਦਿਲ ਦਾ ਅਟੈਕ ਆਇਆ, ਬਸ ਉਹੀ ਕਿਹਾ ਉਹਨਾਂ ਨੇ ਮੈਨੂੰ।
ਦੋ ਬੇਟੀਆਂ ਵਾ, ਇੱਕ ਬੇਟਾ ਵਾ।
ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ ਪੰਜਾਬੀ ਸਟੇਸ਼ਨ ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ। ਸੰਪਰਕ ਕਰੋ।
ਫੋਨ ਮੈਨੂੰ ਸ਼ਾਮ ਨੂੰ ਆਇਆ ਸੀ ਐਤਵਾਰ ਅੱਠ ਵਜੇ। ਮੈਂ ਤੇ ਬੇਟੇ ਨੂੰ ਲੱਭਣ ਜਾਣ ਡਈ ਤੇ ਮੈਨੂੰ ਉਹ ਕਹਿੰਦੇ ਘਰ ਜਾ ਕੇ ਕਿਸੇ ਨਾਲ ਗੱਲ ਕਰਾਓ, ਰਸਤੇ 'ਚ ਫੋਨ ਆਇਆ। ਮੈਂ ਗੱਲ ਕਰਾਈ, ਉਹ ਕਹਿੰਦੇ ਹੈ ਨਹੀਂ। ਪਤਾ ਨਹੀਂ ਉਹਦਾ ਅਟੈਕ ਹੀ ਆਇਆ, ਠੰਡ ਦੇ ਨਾਲ ਕਹਿੰਦੇ ਅਟੈਕ ਹੋ ਗਿਆ ਵਾ, ਦਿਲ ਦਾ ਅਟੈਕ ਆਇਆ, ਬਸ ਉਹੀ ਕਿਹਾ ਉਹਨਾਂ ਨੇ ਮੈਨੂੰ। ਤੇ ਉਹ ਕਹਿੰਦੇ ਪਹਿਲੇ ਕਹਿੰਦੇ ਠੀਕ ਆ, ਬਾਅਦ ਚੋਂ ਕਹਿੰਦੇ ਨਹੀਂ ਆ।
ਛੋਟੇ ਛੋਟੇ ਬੱਚੇ ਸਾਰੇ।
ਬੱਚੇ ਕਿੰਨੇ ਸਾਲ ਦੇ ਬੱਚੇ ਤੁਹਾਡੇ?
ਵੱਡੀ ਬੇਟੀ ਉੱਨੀ ਈਅਰ ਦੀ ਆ,
ਅਹ ਲੜਕਾ?
ਛੋਟੇ।
ਉਹ ਚੌਦਾਂ ਈਅਰ ਦਾ। ਵੱਡੀ ਉਹ ਤੋਂ ਛੋਟੀ ਬੇਟੀ ਹੈ ਸੱਤਰ ਈਅਰ ਦੀ। ਸਰਕਾਰ ਨੂੰ ਅਪੀਲ ਹੈ ਕਿ ਮੇਰੇ ਬੱਚਿਆਂ ਦਾ ਸੋਚਿਆ ਜਾਵੇ ਕੁਛ।
ਇੰਨੀ ਲੰਮੀ ਉਮਰ ਆ ਬੱਚਿਆਂ ਦੀ ਤੇ ਉਹਦੇ ਵਿੱਚ ਬਹੁਤ ਔਖਾ ਵਾ ਟਾਈਮ ਕੱਢਣਾ।
ਨਾਮ ਬੋਲ ਦਿਓ।
ਮੈਂ ਸੁਲੱਖਣ ਮਸੀਹ ਸਰਪੰਚ ਪਿੰਡ ਕਾਹਲਵਾਂ ਤੋਂ। ਜਿਹੜੀ ਸ਼ਹਾਦਤ ਹੋਈ ਆ, ਬਹੁਤ ਦੁਖਦਾਈ ਘਟਨਾ ਵਾਪਰੀ ਹੈ ਪਿੰਡ 'ਚ, ਤੇ ਮੈਂ ਮੰਗ ਕਰਦਾ ਸਰਕਾਰ ਕੋਲੋਂ ਵੀ, ਉਹਨਾਂ ਦੀ ਆਰਮੀ ਕੋਲੋਂ ਵੀ, ਵੀ ਬੱਚਿਆਂ ਵਾਸਤੇ, ਉਹਦੇ ਮਾਂ-ਬਾਪ ਵਾਸਤੇ, ਉਹਦੇ ਘਰਵਾਲੀ ਵਾਸਤੇ ਵੱਧ ਤੋਂ ਵੱਧ ਉਹਨਾਂ ਦੀ ਸਹਾਇਤਾ ਕੀਤੀ ਜਾਵੇ ਤੇ ਫੌਜੀ ਕਾਫਲ ਮਸੀਹ ਦੇ ਨਾਂ 'ਤੇ ਕੋਈ ਯਾਦਗਾਰੀ ਗੇਟ ਬਣਾਇਆ ਜਾਵੇ, ਤੇ ਜਿਹੜਾ ਸਾਡਾ ਸਰਕਾਰੀ ਸਕੂਲ ਆ ਦਸਵੀਂ ਤੱਕ, ਉਸ ਨੂੰ ਕਾਫਲ ਮਸੀਹ ਦੇ ਨਾਂ 'ਤੇ ਹੀ ਪਲੱਸ ਟੂ ਤੱਕ ਕੀਤਾ ਜਾਵੇ, ਤਾਂ ਜੋ ਜਿਹੜੇ ਬੱਚੇ ਪੇਪਰ ਬਾਹਰ ਦੇਣ ਜਾਂਦੇ ਉਹਨਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ। ਪ੍ਰਸ਼ਾਸਨ ਨੇ ਵਿਸ਼ਵਾਸ ਤੇ ਬਹੁਤ ਦਵਾਇਆ ਜੀ, ਸਾਰਾ ਕੁਝ ਕਰਕੇ ਜਾਣਗੇ। ਆਰਮੀ ਵਾਲੇ ਇੱਥੇ ਨੇ, ਅਜੇ ਵੀ ਅਫਸਰ ਇੱਥੇ ਨੇ, ਮੇਰੇ ਸਾਈਨ ਹੋਣੇ ਨੇ, ਉਹਦੀ ਵਾਈਫ ਦੇ ਸਾਈਨ ਹੋਣੇ ਨੇ। ਜੋ ਜੋ ਵੀ ਸਰਕਾਰ ਵੱਲੋਂ ਸਹੂਲਤਾਂ ਮਿਲਣਗੀਆਂ ਉਹ ਜ਼ਰੂਰ ਦੇਣਗੇ ਜੀ।
ਦਾ ਬੰਦਾ ਤੁਹਾਡੇ ਕੋਲ ਪਹੁੰਚਿਆ ਹੋਵੇ?
ਵੇਖੋ ਜੀ, ਪਹਿਲਾਂ ਤੇ ਪੰਜਾਬ ਸਰਕਾਰ ਨੂੰ ਪਤਾ ਸਾਰਿਆਂ ਨੂੰ, ਪੰਜਾਬ ਸਰਕਾਰ ਦਾ ਵੀ ਕੋਈ ਨੁਮਾਇੰਦਾ ਨਹੀਂ ਪਹੁੰਚਾ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਵਹੀਰਾਂ ਘੱਤਦੇ ਹਰ ਪਾਰਟੀ ਦੇ ਆਦਮੀ, ਲੇਕਿਨ ਬਹੁਤ ਮਾੜੀ ਗੱਲ ਆ, ਐਡੀ ਵੱਡੀ ਘਟਨਾ ਵਾਪਰੀ ਹੋਈ।
ਇਹ ਕਿੱਥੇ ਲਾਗੇ, ਸ਼ਹਿਰ ਲਾਗੇ ਕਿਹੜਾ ਬੰਦਾ ਕਾਲਵਾ ਲਾਗੇ ਹਲਕਾ?
ਕਾ ਕਾਦੀਆਂ ਸ਼ਹਿਰ, ਕਾਦੀਆਂ ਹਲਕਾ ਜੀ, ਤਿੰਨ ਤਿੰਨ ਚਾਰ ਚਾਰ ਲੀਡਰ ਇੱਥੇ ਦੇ ਨੇ।
ਕੀ ਕਹਿਣਾ ਚਾਹੁੰਦੇ ਜੀ?
ਬਹੁਤ ਮਾੜੀ ਗੱਲ ਹੈ ਜੀ ਇਹਨਾਂ ਵਾਸਤੇ ਨਾ ਆਉਣਾ ਜੀ। ਹਾਂਜੀ।
ਸ਼ਹੀਦੀ ਦਾ ਕਦੋਂ ਸਮਾਚਾਰ ਤੁਹਾਨੂੰ ਮਿਲਿਆ?
ਸ਼ਹੀਦੀ ਦਾ ਸਮਾਚਾਰ ਸਾਨੂੰ ਜੀ ਐਤਵਾਰ ਰਾਤ ਸੱਤ ਸਾਢੇ ਕੁ ਸੱਤ ਵਜੇ ਮਿਲਿਆ ਹੈ।
ਤੇ ਹੁਣ ਸਰਕਾਰ ਦੇ ਨੁਮਾਇੰਦੇ ਆਏ ਸੀ, ਉਹਨਾਂ ਨੇ ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਜੀ ਸਰਕਾਰ ਵਿੱਚ ਮੇਰੇ ਬ੍ਰਦਰ ਦੇ ਬੱਚੇ ਆ ਤਿੰਨ, ਦੋ ਬੇਟੀਆਂ ਵਾ, ਇੱਕ ਬੇਟਾ ਵਾ ਔਰ ਮੇਰੀ ਭਰਜਾਈ ਆ। ਮੇਰੀ ਭਰਜਾਈ ਥੋੜ੍ਹੀ ਉਮਰ 'ਚ ਹੀ ਰੰਡੀ ਹੋ ਗਈ ਆ। ਇਹਨਾਂ ਦੀ ਮੈਂ ਸਰਕਾਰ ਕੋਲ ਮੰਗ ਕਰਦਾ ਵੀ ਇਹਨਾਂ ਦੀ ਪੂਰੀ ਹਿਫਾਜ਼ਤ ਕੀਤੀ ਜਾਵੇ ਔਰ ਮੇਰਾ ਮਾਤਾ ਔਰ ਮੇਰਾ ਪਿਤਾ ਬਜ਼ੁਰਗ ਆ, ਇਹਨਾਂ ਦੀ ਵੀ ਦੇਖਭਾਲ ਕੀਤੀ ਜਾਵੇ। ਮੈਂ ਸਰਕਾਰ ਕੋਲ ਮੰਗ ਕਰਦਾ।
ਕਿੰਨੇ ਬੱਚੇ?
ਬੱਚ- ਬੱਚੇ ਦੋ ਬੇਟੀਆਂ ਵਾ, ਇੱਕ ਬੇਟਾ ਆ।